ਮੇਰੀ ਕੋਈ ਵੀ ਫਿਲਮ ਵਿਆਹਾਂ ਸ਼ਾਦੀਆਂ ਤੇ ਜਾਂ ਊਲ ਜਲੂਲ ਕਾਮੇਡੀਜ਼, ਬਿਨਾਂ ਸਿਰ ਪੈਰ ਦੇ ਕੰਟੈਂਟ, ਪਾਕਿਸਤਾਨ ਤੋਂ ਚੁੱਕ ਕੇ ਲਿਆਏ ਹੋਏ, ਜਿਹਨੂੰ ਜੁਗਤਾਂ ਕਹਿੰਦੇ ਆ, ਮੈਂ ਕਦੀ ਨਾ ਪਹਿਲਾਂ ਬਣਾਈ, ਨਾ ਅੱਗੇ ਕਦੀ ਬਣਾਉਣੀ ਹੈ। ਸਟੋਰੀ ਹੋਏਗੀ ਤਾਂ ਫਿਲਮ ਬਣੇਗੀ। ਤੇ ਮੈਂ ਹੁਣ ਹਰ ਬੰਦਾ ਕਹਿੰਦਾ ਮੇਰੀ ਫਿਲਮ ਡਿਫਰੈਂਟ ਹੈ, ਮੇਰੀ ਫਿਲਮ ਡਿਫਰੈਂਟ ਹੈ, ਬਟ ਟ੍ਰੇਲਰ ਦੇਖ ਕੇ ਤੁਹਾਨੂੰ ਸਾਰਿਆਂ ਨੂੰ ਕਾਫੀ ਅੰਦਾਜ਼ਾ ਹੋ ਹੀ ਗਿਆ ਹੋਵੇਗਾ ਕਿ ਇੱਕ ਮਿਊਜ਼ੀਕਲ ਲਵ ਸਟੋਰੀ ਔਰ ਇਹਦੇ ਵਿੱਚ ਕੋਈ ਵੀ ਫਾਲਤੂ ਦੀ ਕਾਮੇਡੀ ਨਹੀਂ ਹੈ। ਬੜੇ ਅੱਛੇ ਨਪੇ ਤੁਲੇ ਡਾਇਲੌਗਸ ਹੈ ਜੋ ਬੜੇ ਹਾਰਟ ਨੂੰ ਟੱਚ ਕਰਕੇ ਵੀ ਜਾਂਦੇ ਆ। ਤੇ ਫਿਲਮ ਤੇ 100% ਅਲੱਗ ਹੀ ਹੈ। ਮਤਲਬ ਮੈਂ ਆਮ ਫਿਲਮਾਂ ਵਾਲੀ ਫਿਲਮ ਨਾ ਮੈਂ ਬਣਾ ਸਕਦਾ, ਨਾ ਮੈਨੂੰ ਬਣਾਉਣੀ ਆਉਂਦੀ।
ਜਦੋਂ ਕਹਿੰਦੇ ਨੇ ਵੀ ਫਿਲਮ ਦੀ ਪ੍ਰੋਡਕਸ਼ਨ ਪੂਰੀ ਹੋਣੀ ਚਾਹੀਦੀ ਹੈ, ਪ੍ਰੋਡਿਊਸਰ ਨੂੰ ਪੈਸਾ ਬਣਨਾ ਚਾਹੀਦਾ ਹੈ, ਇਸ ਕਰਕੇ ਉਹ ਜਿਹੀਆਂ ਸਟੋਰੀਜ਼ ਅਸੀਂ ਸਰਕੂਲੇਟ ਕਰਦੇ ਹਾਂ, ਉਹ ਜਿਹਾ ਕੰਟੈਂਟ ਪਾਉਂਦੇ ਹਾਂ, ਉਹ ਜਿਹੇ ਚਿਹਰੇ ਲੈਂਦੇ ਹਾਂ ਜਿਨ੍ਹਾਂ ਨੂੰ ਲੋਕੀ ਵੇਖਣ ਜਾਂਦੇ ਨੇ। ਤੇ ਉਹਦੇ ਬਾਰੇ ਤੁਹਾਡਾ ਕੀ ਬਿਆਨ ਹੈ ਕਿ ਸਾਨੂੰ ਵੱਡੇ ਸਟਾਰ, ਜਿਹੜੇ ਵੱਡੇ ਐਕਟਰਸ ਨੇ, ਜੋ ਸਿੰਗਰਸ ਤੋਂ ਐਕਟਰਸ ਬਣੇ ਨੇ, ਜਿਨ੍ਹਾਂ ਨੇ ਪਹਿਲਾਂ ਸਿੰਗਿੰਗ ਲਾਈਨ 'ਚ ਆਪਣਾ ਨਾਮ ਬਣਾਇਆ, ਹੁਣ ਉਹ ਮੂਵੀ 'ਚ ਆਉਂਦੇ ਨੇ ਤੇ ਉਹਨਾਂ ਨੂੰ ਲਿਆ ਵੀ ਇਸ ਕਰਕੇ ਜਾਂਦਾ ਹੈ ਤਾਂ ਕਿ ਫਿਲਮ ਚੱਲ ਜੇ। ਕਿ ਇਹਨਾਂ ਤੋਂ ਬਗੈਰ ਫਿਲਮ ਨਹੀਂ ਚੱਲ ਸਕਦੀ ਹੈ? ਐਕਟਰ ਜੋ ਕੋਰ ਤੋਂ ਹਮੇਸ਼ਾ ਹਮੇਸ਼ਾ ਤੋਂ ਕੋਈ ਬੰਦਾ ਜੋ ਐਕਟਿੰਗ ਹੀ ਪ੍ਰੈਕਟਿਸ ਕਰ ਰਿਹਾ, ਐਕਟਰ ਹੀ ਬਣਨਾ ਚਾਹੁੰਦਾ ਹੈ, ਕਿ ਉਹਦੇ ਦਮ ਤੇ ਪੰਜਾਬ ਵਿੱਚ ਮੂਵੀ ਚੱਲ ਸਕਦੀ ਹੈ?
ਦੇਖੋ, ਪਿਛਲੇ 2 ਸਾਲ ਤੋਂ ਤਾਂ ਨਹੀਂ ਚੱਲ ਰਹੀ ਕੋਈ ਵੀ ਫਿਲਮ, ਭਾਵੇਂ ਵੱਡਾ ਐਕਟਰ ਹੋਵੇ, ਭਾਵੇਂ ਸਟਾਰ ਹੋਵੇ।